ਅੱਜ ਪਿੰਡ ਫੁੱਲੋ ਮਿੱਠੀ ਵਿਖੇ ਬਹੁਤ ਮੰਦਭਾਗੀ ਘਟਨਾ ਘਟੀ ਹੈ, ਜੋ ਡੇਰਾ ਬਾਬਾ ਨਾਂਗਾ ਦਾਸ ਜੀ ਪਿੰਡ ਫੁੱਲੋ ਮਿੱਠੀ ਵਿਖੇ ਬਾਬਾ ਜੀ ਦੇ ਜਿੱਥੇ ਤਪ ਸਥਾਨ ਕਰਦੇ ਸੀ, ਉਸ ਝੌਂਪੜੀ ਨੂੰ ਅੱਗ ਲੱਗ ਗਈ ਤੇ ਬਾਬਾ ਜੀ ਵਿੱਚੇ ਹੀ ਅੱਗ ਦੇ ਸੜ ਗਏ ਤੇ ਲਾਸ਼ ਨੂੰ ਬਠਿੰਡਾ ਬਠਿੰਡਾ ਦੇ ਸਿਵਲ ਹਸਪਤਾਲ ਵਿੱਚ ਸੰਗਤ ਸਹਾਰਾ ਸੇਵਾ ਸੰਸਥਾ ਦੀ ਐਂਬੂਲੈਂਸ ਰਾਹੀਂ ਭਜਾਇਆ ਗਿਆ। ਆਪਾਂ ਕਰਦੇ ਹਾਂ ਪਿੰਡ ਵਾਸੀਆਂ ਨਾਲ ਗੱਲਬਾਤ ਤੇ ਤੁਹਾਨੂੰ ਦਿਖਾਉਣੇ ਆ ਵੀ ਜਿੱਥੇ ਉਹ ਝੌਂਪੜੀ ਸੀ, ਜਿੱਥੇ ਕੋਈ ਬਾਬਾ ਜੀ ਆਸਣ ਲਾਇਆ ਕਰਦੇ ਸਨ। ਪਿੰਡ ਵਾਸੀਆਂ ਦਾ ਇਕੱਠ ਹੈ, ਪਿੰਡ ਵਾਸੀ ਇਕੱਠੇ ਹੋਏ ਆ। ਇਹ ਉਹ ਤਪ ਸਥਾਨ ਹੈ ਜਿੱਥੇ ਬਾਬਾ ਜੀ ਬੈਠੇ ਸਨ। ਇਹ ਤਪ ਸਥਾਨ ਹੈ, ਸ਼ਾਇਦ ਧੂਣਾ ਲੱਗਿਆ ਹੋਇਆ ਸੀਗਾ ਤੇ ਬਾਬਾ ਜੀ ਇੱਥੇ ਹੀ ਅੱਗ ਵਿੱਚ ਸੜ ਗਏ ਸਨ। ਪਿੰਡ ਵਾਸੀਆਂ ਦਾ ਇਕੱਠ ਹੈ, ਸੰਤ ਸਮਾਜ ਸੇਵੀ ਇੱਥੇ ਪਹੁੰਚੇ ਹੋਏ ਆ। ਦੱਸਿਆ ਜਾ ਰਿਹਾ ਕਿ ਕੱਲ੍ਹ ਇੱਥੇ ਨਵੇਂ ਸਾਲ ਤੇ ਪ੍ਰੋਗਰਾਮ ਵੀ ਸੀ। ਆਪਾਂ ਇੱਥੇ ਗੱਲਬਾਤ ਵੀ ਕਰਦੇ ਹਾਂ ਵੀ ਕੀ ਘਟਨਾ ਘਟੀ ਹੈ, ਕੀ ਹੋਇਆ ਸੀ ਵੀਰੇ ਇੱਥੇ?
ਇਹ ਹੋਣਾ ਕੀ ਹੈ ਬਈ ਯਾਰ, ਰਾਤ ਨੂੰ ਜਿਵੇਂ ਸੁੱਤੇ ਪਏ ਸੀਗੇ ਤੇ ਹੀ- ਹੀਟਰ ਲੱਗਿਆ ਹੋਇਆ ਸੀ ਗਰਮ, ਤੇ ਉਹਦੇ ਨਾਲ ਕੋਈ ਗੈਸ ਗੂਸ ਬਣ ਗਈ ਹੋਣੀ, ਅੰਦਰ ਗੇਟ ਬੰਦ ਸੀਗਾ।
ਹਾਂਜੀ। ਅੱਛਾ। ਅੱਛਾ।
ਤੇ ਜਦੋਂ ਮੈਂ ਉੱਠਿਆ, ਮੇਰੀ ਅੱਖ ਖੁੱਲੀ, ਮੈਨੂੰ ਗੈਸ ਗਰਮ ਜਿਹਾ ਲੱਗਿਆ ਤੇ ਮੈਂ ਭੱਜ ਕੇ ਉੱਠਿਆ।
ਹੂੰ।
ਜਦੋਂ ਉੱਠਿਆ ਤੇ ਅੱਗ ਲੱਗੀ ਪਈ। ਮੈਂ ਗੁਰੂ ਜੀ ਨੂੰ ਉਠਾਇਆ ਦਵਾ ਦਵਾ, ਮੈਂ ਕਿਹਾ ਬਾਬਾ ਜੀ ਅੱਗ ਲੱਗ ਗਈ, ਅੱਗ ਲੱਗ ਗਈ। ਕਹਿੰਦਾ ਜੇ ਸਿੱਧੇ ਬਾਬਾ ਜੀ ਰਜਾਈ ਲਾ ਗਏ ਮੈਨੂੰ ਸਿੱਧੇ ਕਹਿੰਦੇ ਜਾ ਚੇਲਿਆ ਆ ਪਾਣੀ ਲਿਆ।
ਹੂੰ।
ਤੇ ਮੈਂ ਭੱਜਿਆ, ਜਦੋਂ ਪਾਣੀ ਲੈਣ ਨੂੰ ਗੇਟ ਖੋਲ੍ਹਿਆ, ਗੇਟ ਖੋਲ੍ਹਦੇ ਹੀ ਬਾ ਲਾਟ ਬਣ ਗਈ।
ਅੱਛਾ। ਤੁਸੀਂ ਇੱਥੇ ਵਿੱਚ ਕੌਣ ਸੀਗਾ ਕੋਈ?
ਮੁੜ ਕੇ ਤਾਂ ਮੈਨੂੰ ਹੋਰ ਕੋਈ ਮੈਂ ਮੈਂ ਹੀ ਸੁੱਤਾ ਪਿਆ ਸੀ ਬਾਬਿਆਂ ਕੋਲੇ।
ਅੱਛਾ, ਬਾਬਾ ਜੀ ਅੰਦਰ ਸੀਗੇ ਇੱਥੇ?
ਹਾਂਜੀ, ਉਹ ਵੀ ਅੰਦਰ ਸੀ।
ਅੱਛਾ, ਬਾਬਾ ਜੀ ਕੀ ਅ, ਮੌਤ ਹੋ ਗਈ ਬਾਬਾ ਜੀ ਦੀ?
ਹਾਂ, ਉਹ ਅੱਗ ਨਾਲ ਦ- ਸਾਰੇ ਮੱਚ ਗਿਆ ਇੱਕ ਮੇਰਾ ਗੇਟ ਖੋਲ੍ਹਦੇ ਹੀ ਲਾਟ ਬਣ ਗਈ।
ਅੱਛਾ। ਅੱਛਾ।
ਗੇਟ ਖੋਲ੍ਹਦੇ ਸਾਰੀ ਫੇਰ ਨਹੀਂ ਸਮਝ ਆਇਆ ਬਈ ਕੀ ਭਮੱਤਰ ਗਿਆ, ਮੈਂ ਇਕੱਲਾ ਰਹਿ ਗਿਆ ਬਈ ਕੀ ਕਰਾਂ, ਮੇਰਾ ਮੂੰਹ ਮੱਚ ਗਿਆ।
ਅੱਛਾ। ਅੱਛਾ, ਫਿਰ ਪਿੰਡ ਵਾਸੀਆਂ ਨੇ ਕੋਈ?
ਫਿਰ ਮੈਂ ਪਿੰਡ 'ਚ ਭੱਜਿਆ, ਪਿੰਡ 'ਚ ਜਾ ਕੇ ਰੌਲਾ ਪਾਇਆ, ਚੀਕਾਂ ਮਾਰ ਮਾਰ, ਮੈਂ ਕੋਈ ਤਾਂ ਉੱਠੂਗਾ, ਰਾਤ ਹੈਗੀ ਆ। ਪਰ ਕੋਈ ਵੀ ਨਹੀਂ ਨਿਕਲਿਆ, ਇਕੱਲਾ ਚੌਂਕੀਦਾਰ ਨਿਕਲਿਆ ਬਸ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ? ਕਿੰਨੇ ਕੁ ਵਜੇ ਦੀ ਗੱਲ ਹੈ?
ਐਂ ਦੀ ਨਹੀਂ ਪਤਾ, ਨਾ ਟਾਈਮ ਦੇਖ ਸਕਿਆ ਮੈਂ, ਨਾ ਮੈਨੂੰ ਪਤਾ, ਮੈਨੂੰ ਪਤਾ ਹੀ ਨਹੀਂ ਲੱਗਿਆ। ਮੇਰਾ ਫੋਨ ਫੋਨ ਸਭ ਕੁਝ ਅੰਦਰ ਹੀ ਸੀ, ਸਾਰਾ ਮੱਚ ਗਿਆ।
ਠੀਕ ਹੈ ਜੀ।
ਬਸ ਗੇਟ ਹੀ ਇਕੱਲਾ ਖੋਲ੍ਹਿਆ।
ਮੈਂ ਬਹੁਤ ਵੱਡੀ ਗਲਤੀ ਕੀਤੀ ਗੇਟ ਖੋਲ੍ਹਣ ਤੋਂ ਪਹਿਲਾਂ। ਮੈਂ ਅਗਰ ਮੈਂ ਗੁਰੂ ਜੀ ਨੂੰ ਕਹਿੰਦਾ।
ਇਹ ਸੇਵਾਦਾਰ ਦਾ ਕਹਿਣਾ ਵੀ ਕੋਈ ਹੀਟਰ ਵਗੈਰਾ ਲੱਗਿਆ ਸੀ ਅਤੇ ਉਹਦਾ ਕਾਰਨ ਕੋਈ ਗੈਸ ਬਣ ਗਈ। ਜਦੋਂ ਇਹਨਾਂ ਨੇ ਦੇਖਿਆ ਵੀ ਕੋਈ ਗੈਸ ਜਾਂ ਕੋਈ ਸਮੈਲ ਆ ਰਹੀ ਹੈ ਤਾਂ ਇਹਨਾਂ ਨੇ ਗੇਟ ਖੋਲ੍ਹਿਆ ਤਾਂ ਇੱਕਦਮ ਅੱਗ ਲੱਗ ਗਈ। ਇਹਨੂੰ ਦੱਸ ਰਿਹਾ ਵੀ ਇਹਦਾ ਮੂੰਹ ਵੀ ਸੜ ਚੁੱਕਾ ਥੋੜ੍ਹਾ ਕੁ ਨਾ, ਅਤੇ ਪਰ ਬਾਬਾ ਜੀ ਨਹੀਂ ਰਹੇ। ਬਹੁਤ ਦੁੱਖ ਦੀ ਗੱਲ ਹੈ। ਪਿੰਡ ਫੁੱਲੋ ਮਿੱਠੀ ਵਿਖੇ ਬਾਬਾ ਨਾਗਾ ਦਾਸ ਦੀ ਡੇਰੇ ਵਿੱਚ ਕੱਲ੍ਹ ਕੋਈ ਇੱਥੇ ਪ੍ਰੋਗਰਾਮ ਸੀਗਾ। ਆਪਾਂ ਹੋਰ ਵੀ ਪੁੱਛਦੇ ਹਾਂ ਕਿਸੇ ਨੂੰ, ਆਪਾਂ ਬਾਈ ਜੀ ਨਾਲ ਗੱਲ ਕਰਦੇ ਹਾਂ। ਕੀ ਘਟਨਾ ਘਟੀ ਹੈ ਜੀ ਆਪਣੇ ਇੱਥੇ?
ਕੱਲ੍ਹ ਨਾਗਾ ਬਾਬਾ ਸਿੰਧਿਆਪੁਰੀ ਦੇ ਡੇਰੇ 'ਚ ਜੀ ਇੱਕ ਤਰੀਕ ਦਾ ਭੰਡਾਰਾ ਹੁੰਦਾ ਨਵੇਂ ਸਾਲ ਦਾ।
ਜੀ।
ਬਾਬਾ ਸ਼੍ਰੀ ਦਾਸ ਇੱਥੇ ਅੱਠ ਸਾਲ ਤੋਂ ਬਿਰਾਜਮਾਨ ਸੀਗੇ। ਸਾਰਾ ਭੰਡਾਰਾ ਸਮਾਪਤ ਹੋਣ ਤੋਂ ਬਾਅਦ ਜਦੋਂ ਸਾਰਿਆਂ ਨੂੰ ਬਾਬਾ ਜੀ ਨੇ ਆਪ ਹੀ ਘਰੋਂ ਘਰੀ ਜਾਣ ਵਾਸਤੇ ਕਿਹਾ, ਅਸੀਂ ਵੀ ਪ੍ਰਸ਼ਾਦ ਲੈ ਕੇ ਗਏ। ਇੱਕ ਬਾਬਾ ਜਿਹੜਾ ਤੁਹਾਡੇ ਨਾਲ ਪਹਿਲਾਂ ਗੱਲ ਕਰਕੇ ਹਟਿਆ ਮੁੰਡਾ, ਇਹ ਬਾਬੇ ਦਾ ਸੇਵਾਦਾਰ ਸੀਗਾ, ਆਉਂਦਾ ਜਾਂਦਾ ਸੀ, ਬਾਬਾ ਇਹਨੂੰ ਕੋਲੇ ਵੀ ਪਾ ਲੈਂਦਾ ਸੀ। ਇਸ ਰਾਤ ਵੀ ਬਾਬੇ ਨੇ ਇਹਨੂੰ ਕੋਲੇ ਪਾਇਆ, ਦੂਜੇ ਸੇਵਾਦਾਰ ਵਗ ਗਏ, ਦੂਜੇ ਸਾਧ ਸੰਤ ਜੀ ਉੱਪਰ ਬਿਰਾਜਮਾਨ ਸੀਗੇ। ਡੇਢ ਕੁ ਵਜੇ ਰਾਤ ਨੂੰ, ਇੱਕ ਡੇਢ ਵਜੇ ਦੀ ਘਟਨਾ ਹੈ। ਹੀਟਰ ਇਹਨੂੰ ਠੰਡ ਲੱਗੀ ਮੁੰਡੇ ਨੂੰ, ਇਹਨੇ ਆਪਦੇ ਕੋਲੇ ਹੀਟਰ ਲਾ ਲਿਆ। ਬਾਬੇ ਜੀ ਨੇ ਕਦੇ ਵੀ ਹੀਟਰ ਯੂਜ ਨਹੀਂ ਕੀਤਾ ਸੀਗਾ। ਜਿਹੜੇ ਧੂਣੇ ਵਾਲੀਆਂ ਮੱਚਦੀਆਂ ਲੱਕੜਾਂ ਸੀ ਉਹ ਵੀ ਉਹ ਬਾਹਰ ਧਰ ਦਿੰਦੇ ਸੀ, ਵੀ ਇਕੱਲੇ ਕੋਲਿਆਂ ਦੀ ਅੱਗ 'ਤੇ ਹੀ ਉਹ ਕਰਦੇ ਸੀ। ਇਹਦੇ ਕਹਿਣ ਮੁਤਾਬਕ ਇਹ ਕਹਿੰਦਾ ਮੈਨੂੰ ਬਾਬਾ ਜੀ ਜਦੋਂ ਹੀਟਰ ਤੋਂ ਮੇਰੀ ਗਦੈਲੇ ਨੂੰ ਕਿ ਰਜਾਈ ਨੂੰ ਪੈ ਗਈ ਅੱਗ, ਇਹ ਤੋਂ ਬਾਅਦ ਇਹ ਇਹਨੂੰ ਬਾਬਾ ਜੀ ਕਹਿੰਦੇ ਵੀ ਤੂੰ ਅੱਗ ਬੁਝਾ ਦੇ। ਇਹ ਇਹਨੇ ਜਦੋਂ ਬਾਹਰ ਖੋਲ੍ਹਿਆ, ਬਾਹਰ ਨਿਕਲਿਆ, ਇਹ ਕਹਿੰਦਾ ਜਦੋਂ ਮੈਂ ਬਾਹਰ ਖੋਲ੍ਹਿਆ ਇੱਧਰ ਨੂੰ ਭੱਜਿਆ ਅਤੇ ਵਾਪਸ ਹਵਾ ਨਾਲ ਅੱਗ ਇੰਨੀ ਚੱਲ ਪਈ ਸੀ, ਇਹਦੇ ਵੱਸੋਂ ਬਾਹਰ ਹੋ ਗਿਆ ਕੰਮ ਅਤੇ ਬਾਬਾ ਜੀ ਤਾਂ ਵਿੱਚ ਹੀ ਪੂਰੇ ਹੋ ਗਏ। ਅਤੇ ਬਹੁਤ ਮਾੜੀ ਗੱਲ ਹੋਈ ਪਿੰਡ ਵਾਸਤੇ ਵੀ।
ਕੋਈ ਹੋਰ ਬੋਲਦਾ? ਬਹੁਤ ਮੰਦਭਾਗੀ ਘਟਨਾ ਘਟੀ ਹੈ ਪਿੰਡ ਫੁੱਲੋ ਮਿੱਠੀ ਵਿਖੇ, ਜਿੱਥੇ ਬਾਬਾ ਦਾਸ ਸ੍ਰੀ ਦਾਸ ਜੀ ਅਗਨੀ ਬਲੀਨ ਹੋ ਗਏ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਅਤੇ ਪਿੱਛੇ ਭਾਣਾ ਮੰਨਣ ਦਾ ਬਲ ਬਖਸ਼ੇ। ਰੰਗਲਾ ਪੰਜਾਬ ਤੋਂ ਚਰਨਜੀਤ ਮਸ਼ਾਣਾ ਦੀ ਰਿਪੋਰਟ। ਹਾਂਜੀ ਬਾਈ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਚਰਨਜੀਤ ਭੁੱਲਰ ਹੈ ਜੀ। ਬਾਬਿਆਂ ਨੂੰ ਸਾਡੇ ਡੇਰੇ 'ਚ ਅੜਤਾਲੀ ਸਾਲ ਕੋਈ ਇੱਥੇ ਸਾਧੂ ਨਹੀਂ ਰਿਹਾ। ਇਹ ਪਹਿਲੇ ਸੰਤ ਆ ਜਿਹੜੇ ਸੱਤ ਸਾਲ ਲਗਾਤਾਰ ਇੱਥੇ ਸਾਡਾ ਡੇਰਾ ਦੁਬਾਰੇ ਚਲਾਤਾ। ਪਰ ਕੱਲ੍ਹ ਇੱਥੇ ਇੰਨਾ ਜ਼ਿਆਦਾ ਇਕੱਠ ਅਤੇ ਖੁਸ਼ੀ ਦਾ ਮਾਹੌਲ ਸੀ, ਜਾਂ ਤਾਂ ਬਾਬਿਆਂ ਨੂੰ ਸਮਾਧੀ ਦੇਣ ਵੇਲੇ ਅਤੇ ਜਾਂ ਕੱਲ੍ਹ ਇਕੱਠ ਦੇਖਿਆ ਵੀ ਦੋ ਦੋ ਘੰਟੇ ਬੰਦਿਆਂ ਨੂੰ ਵਾਰੀ ਨਹੀਂ ਆਈ।
ਕੀ ਪ੍ਰੋਗਰਾਮ ਸੀ ਜੀ ਆਪਣੇ ਇੱਥੇ?
ਇਹ ਬਾਬਿਆਂ ਦੀ ਬਰਸੀ ਹੁੰਦੀ ਹੈ ਹਰ ਨਵੇਂ ਸਾਲ 'ਚ।
ਜੀ।
ਬਾਬਾ ਨਾਗਾ ਜੀ ਨੇ ਸਮਾਧੀ ਦਿੱਤੀ ਸੀ, ਆਏ ਸਾਲ ਮਨਾਉਂਦੇ ਆ। ਕੱਲ੍ਹ ਬਰਸੀ ਮਨਾਈ ਸੀ ਬਾਬਿਆਂ ਦੀ, ਬੜੀਆਂ ਖੁਸ਼ੀਆਂ ਦਾ ਮਾਹੌਲ ਸੀ, ਪਰ ਪਰਮਾਤਮਾ ਨੂੰ ਮਨਜ਼ੂਰ ਨਹੀਂ ਸੀ ਜਿਹੜਾ ਰਾਤ ਭਾਣਾ ਵਰਤ ਗਿਆ। ਹੁਣ ਸੋਗ ਦੀ ਲਹਿਰ ਮਤਲਬ ਫੈਲ ਗਈ ਪਿੰਡ।
ਕੀ ਕੀ ਭਾਣਾ ਵਰਤਿਆ ਜੀ, ਕੀ ਹੋਇਆ ਜੀ?
ਭਾਣਾ ਬਸ ਇੱਕ ਕੋਈ ਚੇਲਾ ਪਿਆ ਸੀ, ਉਹਨੇ ਹੀਟਰ ਲਾਤਾ ਅਤੇ ਸੌਂ ਗਏ, ਹੀਟਰ ਨਾਲ ਅੱਗ ਪੈ ਗਈ ਅੱਗੇ ਪਰਮਾਤਮਾ ਜਾਣਦਾ ਜੋ ਕੁਛ ਹੋਇਆ, ਹੁਣ ਤੁਸੀਂ ਦੇਖ ਹੀ ਲਿਆ ਸਾਰਾ।
ਜੀ।
ਹਾਂ।
ਕੀ ਹੋਇਆ ਸੀ ਵੀਰੇ ਇੱਥੇ?
ਇਹ ਹੋਣਾ ਕੀ ਹੈ ਬਈ ਯਾਰ, ਰਾਤ ਨੂੰ ਜਿਵੇਂ ਸੁੱਤੇ ਪਏ ਸੀਗੇ ਤੇ ਹੀ- ਹੀਟਰ ਲੱਗਿਆ ਹੋਇਆ ਸੀ ਗਰਮ, ਤੇ ਉਹਦੇ ਨਾਲ ਕੋਈ ਗੈਸ ਗੂਸ ਬਣ ਗਈ ਹੋਣੀ, ਅੰਦਰ ਗੇਟ ਬੰਦ ਸੀਗਾ।
ਹਾਂਜੀ। ਅੱਛਾ। ਅੱਛਾ।
ਤੇ ਜਦੋਂ ਮੈਂ ਉੱਠਿਆ, ਮੇਰੀ ਅੱਖ ਖੁੱਲ੍ਹੀ, ਮੈਨੂੰ ਗੈਸ ਗਰਮ ਜਿਹਾ ਲੱਗਿਆ ਤੇ ਮੈਂ ਭੱਜ ਕੇ ਉੱਠਿਆ।
ਹੂੰ।
ਜਦੋਂ ਉੱਠਿਆ ਤੇ ਅੱਗ ਲੱਗੀ ਪਈ। ਮੈਂ ਗੁਰੂ ਜੀ ਨੂੰ ਉਠਾਇਆ ਦਵਾ ਦਵਾ, ਮੈਂ ਕਿਹਾ ਬਾਬਾ ਜੀ ਅੱਗ ਲੱਗ ਗਈ, ਅੱਗ ਲੱਗ ਗਈ। ਕਹਿੰਦਾ ਜੇ ਸਿੱਧੇ ਬਾਬਾ ਜੀ ਰਜਾਈ ਲਾ ਗਏ, ਮੈਨੂੰ ਸਿੱਧੇ ਕਹਿੰਦੇ ਜਾ ਚੇਲਿਆ ਆ ਪਾਣੀ ਲਿਆ।
ਹੂੰ।
ਤੇ ਮੈਂ ਭੱਜਿਆ, ਜਦੋਂ ਪਾਣੀ ਲੈਣ ਨੂੰ ਗੇਟ ਖੋਲ੍ਹਿਆ, ਗੇਟ ਖੋਲ੍ਹਦੇ ਹੀ ਬਾ ਲਾਟ ਬਣ ਗਈ ਗਿਆ।
ਅੱਛਾ, ਤੁਸੀਂ ਇੱਥੇ ਵਿੱਚ ਕੌਣ ਸੀਗਾ ਕੋਈ?
ਮੁੜ ਕੇ ਤਾਂ ਮੈਨੂੰ ਹੋਰ ਕੋਈ, ਮੈਂ ਮੈਂ ਹੀ ਸੁੱਤਾ ਪਿਆ ਸੀ ਬਾਬਿਆਂ ਕੋਲੇ।
ਅੱਛਾ, ਬਾਬਾ ਜੀ ਅੰਦਰ ਸੀਗੇ ਇੱਥੇ?
ਹਾਂਜੀ, ਉਹ ਵੀ ਅੰਦਰ ਸੀ।
ਅੱਛਾ, ਬਾਬਾ ਜੀ ਕੀ ਅ, ਮੌਤ ਹੋ ਗਈ ਬਾਬਾ ਜੀ ਦੀ?
ਹਾਂ, ਉਹ ਅੱਗ ਨਾਲ ਦ- ਸਾਰੇ ਮੱਚ ਗਿਆ ਇੱਕ, ਮੇਰਾ ਗੇਟ ਖੋਲ੍ਹਦੇ ਹੀ ਲਾਟ ਬਣ ਗਈ।
ਅੱਛਾ। ਅੱਛਾ।
ਗੇਟ ਖੋਲ੍ਹਦੇ ਸਾਰੀ ਫੇਰ ਨਹੀਂ ਸਮਝ ਆਇਆ ਬਈ ਕੀ ਭਮੱਤਰ ਗਿਆ, ਮੈਂ ਇਕੱਲਾ ਰਹਿ ਗਿਆ ਬਈ ਕੀ ਕਰਾਂ, ਮੇਰਾ ਮੂੰਹ ਮੱਚ ਗਿਆ।
ਅੱਛਾ। ਅੱਛਾ, ਫਿਰ ਪਿੰਡ ਵਾਸੀਆਂ ਨੇ ਕੋਈ?
ਫਿਰ ਮੈਂ ਪਿੰਡ 'ਚ ਭੱਜਿਆ, ਪਿੰਡ 'ਚ ਜਾ ਕੇ ਰੌਲਾ ਪਾਇਆ, ਚੀਕਾਂ ਮਾਰ ਮਾਰ, ਮੈਂ ਕੋਈ ਤਾਂ ਉੱਠੂਗਾ, ਰਾਤ ਹੈਗੀ ਆ। ਪਰ ਕੋਈ ਵੀ ਨਹੀਂ ਨਿਕਲਿਆ, ਇਕੱਲਾ ਚੌਂਕੀਦਾਰ ਨਿਕਲਿਆ ਬਸ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ? ਕਿੰਨੇ ਕੁ ਵਜੇ ਦੀ ਗੱਲ ਹੈ?
ਐਂ ਦੀ ਨਹੀਂ ਪਤਾ, ਨਾ ਟਾਈਮ ਦੇਖ ਸਕਿਆ ਮੈਂ, ਨਾ ਮੈਨੂੰ ਪਤਾ, ਮੈਨੂੰ ਪਤਾ ਹੀ ਨਹੀਂ ਲੱਗਿਆ। ਮੇਰਾ ਫੋਨ ਫੋਨ ਸਭ ਕੁਛ ਅੰਦਰ ਹੀ ਸੀ, ਸਾਰਾ ਮੱਚ ਗਿਆ।
ਠੀਕ ਹੈ ਜੀ।
ਬਸ ਗੇਟ ਹੀ ਇਕੱਲਾ ਖੋਲ੍ਹਿਆ। ਮੈਂ ਬਹੁਤ ਵੱਡੀ ਗਲਤੀ ਕੀਤੀ ਗੇਟ ਖੋਲ੍ਹਣ ਤੋਂ ਪਹਿਲਾਂ।
ਐ
ਮੈਂ ਅਗਰ ਮੈਂ ਗੁਰੂ ਜੀ ਨੂੰ ਕਹਿੰਦਾ।
ਇਹ ਸੇਵਾਦਾਰ ਦਾ ਕਹਿਣਾ ਵੀ ਅ, ਕੋਈ ਹੀਟਰ ਵਗੈਰਾ ਲੱਗਿਆ ਸੀ ਤੇ ਉਹਦਾ ਕਾਰਨ ਕੋਈ ਗੈਸ ਬਣ ਗਈ। ਜਦੋਂ ਇਹਨਾਂ ਨੇ ਦੇਖਿਆ ਵੀ ਕੋਈ ਗੈਸ ਜਾਂ ਕੋਈ ਸਮੈਲ ਆ ਰਹੀ ਹੈ ਤਾਂ ਇਹਨਾਂ ਨੇ ਗੇਟ ਖੋਲ੍ਹਿਆ ਤਾਂ ਇੱਕਦਮ ਅੱਗ ਲੱਗ ਗਈ। ਇਹਨੂੰ ਦੱਸ ਰਿਹਾ ਵੀ ਇਹਦਾ ਮੂੰਹ ਵੀ ਸੜ ਚੁੱਕਾ ਥੋੜ੍ਹਾ ਕੁ ਨਾ ਤੇ ਪਰ ਬਾਬਾ ਜੀ ਨਹੀਂ ਰਹੇ। ਬਹੁਤ ਦੁੱਖ ਦੀ ਗੱਲ ਹੈ। ਪਿੰਡ ਫੁੱਲੋ ਮਿੱਠੀ ਵਿਖੇ ਬਾਬਾ ਨਾਂਗਾ ਦਾਸ ਦੀ ਡੇਰੇ ਵਿੱਚ ਕੱਲ੍ਹ ਕੋਈ ਇੱਥੇ ਪ੍ਰੋਗਰਾਮ ਸੀਗਾ। ਆਪਾਂ ਹੋਰ ਵੀ ਪੁੱਛਦੇ ਹਾਂ ਕਿਸੇ ਨੂੰ, ਆਪਾਂ ਬਾਈ ਜੀ ਨਾਲ ਗੱਲ ਕਰਦੇ ਹਾਂ। ਕੀ ਘਟਨਾ ਘਟੀ ਹੈ ਜੀ ਆਪਣੇ ਤੇ?
ਕੱਲ੍ਹ ਨਾਂਗਾ ਬਾਬਾ ਸਿੰਧਿਆਪੁਰੀ ਦੇ ਡੇਰੇ 'ਚ ਜੀ ਇੱਕ ਤਰੀਕ ਦਾ ਭੰਡਾਰਾ ਹੁੰਦਾ ਨਵੇਂ ਸਾਲ ਦਾ।
ਜੀ।
ਬਾਬਾ ਸ਼੍ਰੀ ਦਾਸ ਇੱਥੇ ਅੱਠ ਸਾਲ ਤੋਂ ਬਿਰਾਜਮਾਨ ਸੀਗੇ। ਸਾਰਾ ਭੰਡਾਰਾ ਸਮਾਪਤ ਹੋਣ ਤੋਂ ਬਾਅਦ ਜਦੋਂ ਸਾਰਿਆਂ ਨੂੰ ਬਾਬਾ ਜੀ ਨੇ ਆਪ ਹੀ ਘਰੋਂ ਘਰੀ ਜਾਣ ਵਾਸਤੇ ਕਿਹਾ, ਅਸੀਂ ਵੀ ਪ੍ਰਸ਼ਾਦ ਲੈ ਕੇ ਗਏ। ਇੱਕ ਬਾਬਾ ਜਿਹੜਾ ਤੁਹਾਡੇ ਨਾਲ ਪਹਿਲਾਂ ਗੱਲ ਕਰਕੇ ਹਟਿਆ ਮੁੰਡਾ, ਇਹ ਬਾਬੇ ਦਾ ਸੇਵਾਦਾਰ ਸੀਗਾ, ਆਉਂਦਾ ਜਾਂਦਾ ਸੀ, ਬਾਬਾ ਇਹਨੂੰ ਕੋਲੇ ਵੀ ਪਾ ਲੈਂਦਾ ਸੀ। ਇਸ ਰਾਤ ਵੀ ਬਾਬੇ ਨੇ ਇਹਨੂੰ ਕੋਲੇ ਪਾਇਆ, ਦੂਜੇ ਸੇਵਾਦਾਰ ਵਗ ਗਏ, ਦੂਜੇ ਸਾਧ ਸੰਤ ਜੀ ਉੱਪਰ ਬਿਰਾਜਮਾਨ ਸੀਗੇ। ਡੇਢ ਕੁ ਵਜੇ ਰਾਤ ਨੂੰ, ਇੱਕ ਡੇਢ ਵਜੇ ਦੀ ਘਟਨਾ ਹੈ। ਹੀਟਰ ਇਹਨੂੰ ਠੰਡ ਲੱਗੀ ਮੁੰਡੇ ਨੂੰ, ਇਹਨੇ ਆਪਦੇ ਕੋਲੇ ਹੀਟਰ ਲਾ ਲਿਆ। ਬਾਬੇ ਜੀ ਨੇ ਕਦੇ ਵੀ ਹੀਟਰ ਯੂਜ ਨਹੀਂ ਕੀਤਾ ਸੀਗਾ। ਜਿਹੜੇ ਧੂਣੇ ਵਾਲੀਆਂ ਮੱਚਦੀਆਂ ਲੱਕੜਾਂ ਸੀ ਉਹ ਵੀ ਉਹ ਬਾਹਰ ਧਰ ਦਿੰਦੇ ਸੀ, ਵੀ ਇਕੱਲੇ ਕੋਲਿਆਂ ਦੀ ਅੱਗ 'ਤੇ ਹੀ ਉਹ ਕਰਦੇ ਸੀ। ਇਹਦੇ ਕਹਿਣ ਮੁਤਾਬਕ ਇਹ ਕਹਿੰਦਾ ਮੈਨੂੰ ਬਾਬਾ ਜੀ ਜਦੋਂ ਹੀਟਰ ਤੋਂ ਮੇਰੀ ਗਦੈਲੇ ਨੂੰ ਕਿ ਰਜਾਈ ਨੂੰ ਪੈ ਗਈ ਅੱਗ, ਇਹ ਤੋਂ ਬਾਅਦ ਇਹ ਇਹਨੂੰ ਬਾਬਾ ਜੀ ਕਹਿੰਦੇ ਵੀ ਤੂੰ ਅੱਗ ਬੁਝਾ ਦੇ। ਇਹ ਇਹਨੇ ਜਦੋਂ ਬਾਹਰ ਖੋਲ੍ਹਿਆ, ਬਾਹਰ ਨਿਕਲਿਆ, ਇਹ ਕਹਿੰਦਾ ਜਦੋਂ ਮੈਂ ਬਾਹਰ ਖੋਲ੍ਹਿਆ, ਇੱਧਰ ਨੂੰ ਭੱਜਿਆ ਤੇ ਵਾਪਸ ਹਵਾ ਨਾਲ ਅੱਗ ਇੰਨੀ ਚੱਲ ਪਈ ਸੀ, ਇਹਦੇ ਵੱਸੋਂ ਬਾਹਰ ਹੋ ਗਿਆ ਕੰਮ ਤੇ ਬਾਬਾ ਜੀ ਤਾਂ ਵਿੱਚ ਹੀ ਪੂਰੇ ਹੋ ਗਏ। ਤੇ ਬਹੁਤ ਮਾੜੀ ਗੱਲ ਹੋਈ ਪਿੰਡ ਵਾਸਤੇ ਵੀ।
ਕੋਈ ਹੋਰ ਬੋਲਦਾ?
ਬਹੁਤ ਮੰਦਭਾਗੀ ਘਟਨਾ ਘਟੀ ਹੈ ਪਿੰਡ ਫੁੱਲੋ ਮਿੱਠੀ ਵਿਖੇ, ਜਿੱਥੇ ਬਾਬਾ ਦਾਸ ਸ੍ਰੀ ਦਾਸ ਜੀ ਅਗਨੀ ਬਲੀਨ ਹੋ ਗਏ। ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਪਿੱਛੇ ਭਾਣਾ ਮੰਨਣ ਦਾ ਬਲ ਬਖਸ਼ੇ। ਰੰਗਲਾ ਪੰਜਾਬ ਤੋਂ ਚਰਨਜੀਤ ਮਸ਼ਾਣਾ ਦੀ ਰਿਪੋਰਟ। ਹਾਂਜੀ ਬਾਈ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਚਰਨਜੀਤ ਭੁੱਲਰ ਹੈ ਜੀ। ਬਾਬਿਆਂ ਨੂੰ ਸਾਡੇ ਡੇਰੇ 'ਚ ਅੜਤਾਲੀ ਸਾਲ ਕੋਈ ਇੱਥੇ ਸਾਧੂ ਨਹੀਂ ਰਿਹਾ। ਇਹ ਪਹਿਲੇ ਸੰਤ ਆ ਜਿਹੜੇ ਸੱਤ ਸਾਲ ਲਗਾਤਾਰ ਇੱਥੇ ਸਾਡਾ ਡੇਰਾ ਦੁਬਾਰੇ ਚਲਾਤਾ। ਪਰ ਕੱਲ੍ਹ ਇੱਥੇ ਇੰਨਾ ਜ਼ਿਆਦਾ ਇਕੱਠ ਤੇ ਖੁਸ਼ੀ ਦਾ ਮਾਹੌਲ ਸੀ, ਜਾਂ ਤਾਂ ਬਾਬਿਆਂ ਨੂੰ ਸਮਾਧੀ ਦੇਣ ਵੇਲੇ ਤੇ ਜਾਂ ਕੱਲ੍ਹ ਇਕੱਠ ਦੇਖਿਆ ਵੀ ਦੋ ਦੋ ਘੰਟੇ ਬੰਦਿਆਂ ਨੂੰ ਵਾਰੀ ਨਹੀਂ ਆਈ।
ਕੀ ਪ੍ਰੋਗਰਾਮ ਸੀ ਜੀ ਆਪਣੇ ਇੱਥੇ?
ਇਹ ਬਾਬਿਆਂ ਦੀ ਬਰਸੀ ਹੁੰਦੀ ਹੈ ਹਰ ਨਵੇਂ ਸਾਲ 'ਚ।
ਜੀ।
ਬਾਬਾ ਨਾਗਾ ਜੀ ਨੇ ਸਮਾਧੀ ਦਿੱਤੀ ਸੀ, ਆਏ ਸਾਲ ਮਨਾਉਂਦੇ ਆ। ਕੱਲ੍ਹ ਬਰਸੀ ਮਨਾਈ ਸੀ ਬਾਬਿਆਂ ਦੀ, ਬੜੀਆਂ ਖੁਸ਼ੀਆਂ ਦਾ ਮਾਹੌਲ ਸੀ, ਪਰ ਪਰਮਾਤਮਾ ਨੂੰ ਮਨਜ਼ੂਰ ਨਹੀਂ ਸੀ ਜਿਹੜਾ ਰਾਤ ਭਾਣਾ ਵਰਤ ਗਿਆ। ਹੁਣ ਸੋਗ ਦੀ ਲਹਿਰ ਮਤਲਬ ਫੈਲ ਗਈ।
ਕੀ ਕੀ ਭਾਣਾ ਵਰਤਿਆ ਜੀ, ਕੀ ਹੋਇਆ ਜੀ?
ਭਾਣਾ ਬਸ ਇੱਕ ਕੋਈ ਚੇਲਾ ਪਿਆ ਸੀ, ਉਹਨੇ ਹੀਟਰ ਲਾਤਾ ਤੇ ਸੌਂ ਗਏ, ਹੀਟਰ ਨਾਲ ਅੱਗ ਪੈ ਗਈ। ਅੱਗੇ ਪਰਮਾਤਮਾ ਜਾਣਦਾ ਜੋ ਕੁਛ ਹੋਇਆ, ਹੁਣ ਤੁਸੀਂ ਦੇਖ ਹੀ ਲਿਆ ਸਾਰਾ ਕੁਛ।
ਜੀ।
ਹਾਂ।